ਲਓ ਜੀ, ਇਹ ਹੈ ਗਾਜਰ ਦਾ ਗਜਰੇਲਾ, ਜੋ ਕਿ ਜਿਸ ਤਰ੍ਹਾਂ ਸ਼ਾਦੀਆਂ ਵਿਆਹਾਂ ਵਿੱਚ ਆਪਾਂ ਖਾਂਦੇ ਹਾਂ, ਇੰਜੋਏ ਕਰਦੇ ਹਾਂ, ਬਿਲਕੁਲ ਉਹੀ ਟੇਸਟ ਆਊਗਾ। ਪਰ ਬਿਨਾਂ ਮਾਵੇ ਤੋਂ ਬਣਾਇਆ ਗਿਆ ਆ, ਫਿਰ ਵੀ 100% ਮਾਵੇ ਵਾਲਾ ਟੇਸਟ ਆਊਗਾ ਅਤੇ ਫੁੱਲ ਡਰਾਈ ਫਰੂਟ ਪਵੇਗਾ ਇਸ ਦੇ ਵਿੱਚ। ਸਰਦੀਆਂ ਇੰਜੋਏ ਕਰੋ, ਗਰਮਾ ਗਰਮ ਗਜਰੇਲਾ ਖਾਓ ਜੀ। ਅਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ ਜ਼ਰੂਰ ਕਰਨਾ ਅਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਨਾ। ਜੇਕਰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ ਤਹਿ ਦਿਲੋਂ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਤੇ ਦੇਖਦੇ ਹਾਂ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to jyoti maan family ਜੀ। ਹੋਰ ਸੁਣਾਓ ਜੀ, ਕੀ ਹਾਲ ਹੈ ਤੁਹਾਡੇ ਸਾਰਿਆਂ ਦੇ? ਸਰਦੀ ਬਹੁਤ ਆ, ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਤੇ ਸਰਦੀ ਤੋਂ ਬਚ ਕੇ ਰਹੋ ਜੀ ਤੇ ਬੱਚਿਆਂ ਦਾ ਖਿਆਲ ਰੱਖਣਾ, ਆਪਣਾ ਪਰਿਵਾਰ ਦਾ ਖਿਆਲ ਰੱਖਣਾ, ਬਜ਼ੁਰਗਾਂ ਦਾ ਖਿਆਲ ਰੱਖਣਾ ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਤੇ ਚੜ੍ਹਦੀ ਕਲਾ 'ਚ ਰੱਖੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਤੇ ਜੀ ਅੱਜ ਜੇ ਮੈਂ ਬਣਾ ਰਹੀ ਹਾਂ ਗਾਜਰ ਦਾ ਗਜਰੇਲਾ, ਇਹ ਮੈਂ ਤਕਰੀਬਨ 2 ਕਿੱਲੋ ਗਾਜਰਾਂ ਲਈਆਂ ਸੀਗੀਆਂ, ਜੋ ਕਿ ਆਪਾਂ ਕੱਦੂਕਸ ਮੈਂ ਕਰ ਲਈਆਂ। ਦੇਖੋ ਇਸ ਤਰ੍ਹਾਂ ਮੋਟੇ ਵਾਲੇ ਸਾਈਡ ਤੋਂ ਜਿਹੜਾ ਗ੍ਰੇਟਰ ਹੁੰਦਾ ਉਹਦੇ ਨਾਲ ਕੱਦੂਕਸ ਦੇ ਨਾਲ ਕੱਦੂਕਸ ਕਰ ਲਈਆਂ ਗਾਜਰਾਂ ਨੂੰ। ਪਹਿਲਾਂ ਮੈਂ ਛਿੱਲ ਲਿਆ ਸੀ, ਛਿੱਲ ਕੇ ਧੋਣ ਤੋਂ ਬਾਅਦ ਇਸ ਤਰ੍ਹਾਂ ਕੱਦੂਕਸ ਕਰ ਲਈਆਂ ਸੀ। ਅਤੇ ਕੱਦੂਕਸ ਕਰਨ ਤੋਂ ਬਾਅਦ ਮੈਂ ਹੁਣ ਤੁਹਾਨੂੰ ਦਿਖਾ ਰਹੀ ਹਾਂ, ਇਹ ਹੈਗੀਆਂ ਜੀ 2 ਕਿੱਲੋ ਗਾਜਰਾਂ। ਇਹਨਾਂ ਦਾ ਬਣਾਉਣਾ ਜੀ ਮੈਂ ਗਜਰੇਲਾ ਅੱਜ। ਗਜਰੇਲਾ ਇਸ ਤਰ੍ਹਾਂ ਦਾ ਬਣਾਉਣਾ, ਉਹੀ ਟੇਸਟ ਆਊਗਾ, ਉਹੀ ਫਲੇਵਰ ਆਊਗਾ, ਜਿਵੇਂ ਆਪਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਖਾਂਦੇ ਆ ਨਾ, ਉਹੀ ਬਿਲਕੁਲ ਟੇਸਟ ਆਉਣਾ ਆ। ਜਿਸ ਤਰ੍ਹਾਂ ਮੈਂ ਬਣਾਉਣ ਲੱਗੀ ਇਸ ਤਰ੍ਹਾਂ ਤੁਸੀਂ ਜ਼ਰੂਰ ਬਣਾਇਓ ਜੀ। ਬਿਨਾਂ ਮਾਵੇ ਤੋਂ ਬਣਾਉਣਾ ਆ, ਜਿਹਨੂੰ ਆਪਾਂ ਖੋਇਆ ਕਹਿੰਦੇ ਆ, ਬਿਨਾਂ ਖੋਏ ਤੋਂ ਬਣਾਉਣਾ, ਪਰ ਟੇਸਟ ਬਿਲਕੁਲ ਮਾਵੇ ਵਾਲਾ ਹੀ ਆਊਗਾ। ਸਭ ਤੋਂ ਪਹਿਲਾਂ ਮੈਂ ਖਾਲੀ ਪੈਨ ਦੇ ਵਿੱਚ ਜੀ ਇਹ ਗਾਜਰਾਂ ਪਾ ਲਈਆਂ, ਗੈਸ ਦੀ ਫਲੇਮ ਔਨ ਕਰ ਦਿੱਤੀ ਆ ਅਤੇ ਇਹਨਾਂ ਸਾਰੀਆਂ ਗਾਜਰਾਂ ਨੂੰ ਤਕਰੀਬਨ 3-4 ਮਿੰਟ ਆਪਾਂ ਇਸੇ ਤਰ੍ਹਾਂ ਹੀ ਮੈਂ ਇਹਨਾਂ ਨੂੰ ਇਹਦੇ ਵਿੱਚ ਸੋਟੇ ਜਿਹਾ ਹਲਕਾ ਜਿਹਾ ਪਕਾਉਣਾ ਆ। ਗਾਜਰਾਂ ਨੂੰ ਬਹੁਤ ਜ਼ਿਆਦਾ ਨਹੀਂ ਪਕਾਉਣਾ, 3 ਕੁ ਮਿੰਟ, 3 ਜਾਂ 4 ਮਿੰਟ ਆਪਾਂ ਪਕਾਵਾਂਗੇ। ਦੇਖੋ ਇਸ ਵੇਲੇ ਗਾਜਰਾਂ ਜ਼ਿਆਦਾ ਲੱਗ ਰਹੀਆਂ ਆ, ਪਰ ਜਿਵੇਂ ਜਿਵੇਂ ਇਹਨੂੰ ਪਕਾਉਂਦੇ ਜਾਣਾ ਆ, ਇਹਨਾਂ ਨੇ ਉਸ ਤਰ੍ਹਾਂ ਹੀ ਸੋਫਟ ਹੁੰਦੀਆਂ ਜਾਣਾ ਅਤੇ ਘੱਟ ਜਾਣੀਆਂ ਕਾਫੀ ਅੱਗੇ ਨਾਲੋਂ। ਸੋ ਜੀ ਮੈਂ ਮੋਟੇ ਤਲੇ ਵਾਲਾ ਬਰਤਨ ਲਿਆ ਆ ਅਤੇ ਖੁੱਲ੍ਹਾ ਬਰਤਨ ਲੈਣਾ ਆ ਜੀ। ਅਤੇ ਇਸ ਤਰ੍ਹਾਂ ਆਪਾਂ ਗਾਜਰਾਂ ਜਿਹੜੀਆਂ ਘਰੇ ਬਣਾ ਕੇ ਤਿਆਰ ਕਰਨੀਆਂ ਆ, ਬੜੇ ਸਾਫ ਸੁਥਰੇ ਹਾਈਜੀਨਿਕ ਤਰੀਕੇ ਨਾਲ। ਬਾਹਰ ਵਾਲੀਆਂ ਜਿਹੜੀਆਂ ਬਾਜ਼ਾਰ ਵਾਲੀਆਂ ਉਹਨਾਂ ਨੂੰ ਅਵਾਇਡ ਕਰਿਓ ਜੀ, ਕਿਉਂਕਿ ਆਪਾਂ ਘਰ 'ਚ ਜਿਹੜੀਆਂ ਚੀਜ਼ ਬਣਾਉਂਦੇ ਹਾਂ ਪੂਰੇ ਹਾਈਜੀਨਿਕ ਤਰੀਕੇ ਦੇ ਨਾਲ ਬਣਾਉਂਦੇ ਹਾਂ, ਸਾਫ ਸੁਥਰੇ ਤਰੀਕੇ ਦੇ ਨਾਲ ਬਣਾਉਂਦੇ ਹਾਂ। ਸਰਦੀ ਦਾ ਮੌਸਮ ਆ, ਪਰਿਵਾਰ 'ਚ ਬਹਿ ਕੇ ਚੀਜ਼ ਬਣਾਉਂਦੇ ਹਾਂ ਤਾਂ ਸਾਰੇ ਬੜੇ ਖੁਸ਼ ਹੋ ਕੇ ਖਾਂਦੇ, ਚੀਜ਼ ਵਧੀਆ ਬਣਦੀ ਆ। ਅਤੇ ਇਸ ਤਰ੍ਹਾਂ ਟਾਈਮ ਜ਼ਰੂਰ ਜ਼ਿਆਦਾ ਲੱਗਦਾ ਆ, ਪਰ ਗਾਜਰਾਂ ਬਣਦੀਆਂ ਬਹੁਤ ਸੋਹਣੀਆਂ ਆ, ਬਹੁਤ ਟੇਸਟੀਆਂ ਆ, ਰਸ ਮਿਸੀਆਂ ਆ। ਬਿਲਕੁਲ ਉਹੀ ਟੇਸਟ, ਉਹੀ ਫਲੇਵਰ ਆਊਗਾ ਜੋ ਆਪਾਂ ਵਿਆਹਾਂ ਸ਼ਾਦੀਆਂ 'ਤੇ ਗਜਰੇਲਾ ਖਾਂਦੇ ਹਾਂ, ਬਲਕਿ ਉਹ ਤੋਂ ਵੀ ਵੱਧ ਆਊਗਾ। ਅਤੇ ਉਹਨਾਂ ਵਿੱਚ ਤਾਂ ਕੁਛ ਇਸ ਤਰ੍ਹਾਂ ਦੀਆਂ ਵੀ ਚੀਜ਼ਾਂ ਪਾਈਆਂ ਹੁੰਦੀਆਂ ਆ ਜਿਹੜੀਆਂ ਸਿਰਫ ਫਲੇਵਰ ਟੇਸਟ ਵਧਾਉਣ ਵਾਸਤੇ ਹੁੰਦੀਆਂ, ਬਾਅਦ ਵਿੱਚ ਬੰਦੇ ਨੂੰ ਪਰੇਸ਼ਾਨੀ ਹੁੰਦੀ ਆ। ਇਸ ਕਰਕੇ ਅਤੇ ਤੁਸੀਂ ਘਰੇ ਬਣਾਓ ਅਤੇ ਘਰੇ ਤਿਆਰ ਕਰੋ, ਇੰਜੋਏ ਕਰੋ ਅਤੇ ਆਪ ਖਾਓ, ਸਭ ਨੂੰ ਖਿਲਾਓਗੇ। ਇੰਨੀਆਂ ਖੁੱਲ੍ਹੀਆਂ ਵਾਹਿਗੁਰੂ ਦਾ ਨਾਂ ਲੈ ਕੇ ਆਪਾਂ ਚੀਜ਼ ਬਣਾਉਂਦੇ ਹਾਂ ਤਾਂ ਬਰਕਤ ਇੰਨੀ ਪੈਂਦੀ ਆ ਕਿ ਆਪਾਂ ਸਾਰਿਆਂ ਨੂੰ ਚੀਜ਼ ਵੰਡਦੇ ਵੀ ਹਾਂ ਅਤੇ ਖਾਂਦੇ ਵੀ ਹਾਂ ਅਤੇ ਪੂਰੇ ਪਰਿਵਾਰ ਨੂੰ ਖਿਲਾਉਂਦੇ ਵੀ ਹਾਂ। ਅਤੇ ਅਗਰ ਕੋਈ ਰਿਸ਼ਤੇਦਾਰ ਆ ਜਾਵੇ ਤਾਂ ਉਹ ਵੀ ਬੜੇ ਖੁਸ਼ ਹੋ ਕੇ ਖਾਂਦੇ ਆ, ਤੁਹਾਨੂੰ ਪੁੱਛੂਗੇ ਕਿ ਤੁਸੀਂ ਕਿਵੇਂ ਬਣਾਈਆਂ। ਠੀਕ ਹੈ ਜੀ। ਅਤੇ ਇਸ ਤਰ੍ਹਾਂ ਇਹਨਾਂ ਨੂੰ ਹਿਲਾਉਂਦੇ ਜਾਣਾ ਜਾਣਾ ਹੈ ਲਗਾਤਾਰ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇਕਰ ਪਹਿਲੀ ਵਾਰੀ ਦੇਖ ਰਹੇ ਆ ਤਾਂ ਅੱਗੇ ਤੋਂ ਅੱਗੇ ਸ਼ੇਅਰ ਵੀ ਕਰ ਦਿਓ। ਅਤੇ ਜੀ ਜਿਨ੍ਹਾਂ ਨੇ ਸ਼ੇਅਰ ਸਬਸਕ੍ਰਾਈਬ ਕੀਤਾ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ, ਜਿਨ੍ਹਾਂ ਨੇ ਨਹੀਂ ਕੀਤਾ ਉਹ ਕਰ ਦੇਣ ਜੀ, ਉਹਨਾਂ ਦਾ ਵੀ ਧੰਨਵਾਦ ਆ। ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਨੀ, ਸਾਰਿਆਂ ਨੇ ਬਣਾ ਕੇ ਦੇਖਣੀ, ਰਿਕੁਐਸਟ ਆ ਜੀ ਇਹ। ਅਤੇ ਜੀ ਦੇਖੋ ਲਾਈਟ ਕਦੇ ਜਾ ਰਹੀ ਸੀ, ਕਦੇ ਆ ਰਹੀ ਸੀ, ਅੱਜ ਲਾਈਟ ਦਾ ਬਹੁਤ ਇਸ਼ੂ ਹੋ ਰਿਹਾ ਸੀ। ਅਤੇ ਮੈਂ ਹੁਣ ਇਹਦੇ ਵਿੱਚ ਦੇਸੀ ਘਿਓ ਪਾਇਆ, ਇੱਕ ਚਮਚ ਪਹਿਲਾਂ ਭਰ ਕੇ ਪਾਇਆ। ਦੇਖੋ ਘਰ ਦਾ ਦੇਸੀ ਘਿਓ ਆ ਇਹ, ਇਹ ਬਾਜ਼ਾਰ ਵਾਲਾ ਨਹੀਂ ਹੈਗਾ। ਅਤੇ ਇਹ ਮੈਂ ਘਰ ਦਾ ਦੇਸੀ ਘਿਓ ਲਿਆ, ਤਕਰੀਬਨ 2 ਤੋਂ 3 ਚਮਚ ਮੈਂ ਘਿਓ ਦੇ ਪਾਣੇ ਆ। ਅਤੇ ਇਹ ਘਿਓ ਦੇ ਵਿੱਚ ਇਸ ਤਰ੍ਹਾਂ ਥੋੜ੍ਹੀਆਂ ਜਿਹੀਆਂ ਗਾਜਰਾਂ ਨੂੰ ਪਕਾਉਣ ਤੋਂ ਬਾਅਦ ਇੱਕ ਤਾਂ ਗਾਜਰਾਂ ਸਾਰੀਆਂ ਸੋਫਟ ਥੋੜ੍ਹੀਆਂ ਜਿਹੀਆਂ ਹਲਕੀਆਂ ਗਰਮ ਵੀ ਹੋ ਜਾਂਦੀਆਂ ਆ, ਦੂਸਰਾ ਇਹ ਹੁੰਦਾ ਆ ਕਿ ਜਿਹੜਾ ਇਹਦਾ ਘਿਓ ਦਾ ਟੇਸਟ ਆ ਮੈਲਟ ਹੋ ਕੇ ਪੂਰੀਆਂ ਗਾਜਰਾਂ ਦੇ ਵਿੱਚ ਫਲੇਵਰ ਬਹੁਤ ਵਧੀਆ ਆਉਂਦਾ। ਤੁਸੀਂ ਚਾਹੋ ਤਾਂ ਤੁਸੀਂ ਪਹਿਲਾਂ ਵੀ ਪਾ ਸਕਦੇ ਆ, ਪਰ ਮੈਂ ਇਸੇ ਤਰ੍ਹਾਂ ਹੀ ਬਣਾਉਂਦੀ ਹਾਂ ਅਤੇ ਬਣ ਕੇ ਬਹੁਤ ਵਧੀਆ, ਬਹੁਤ ਟੇਸਟੀ ਬਣਦੀਆਂ ਆ। ਆਹ ਦੇਖੋ ਜਿਵੇਂ ਜਿਵੇਂ ਘਿਓ ਨੇ ਮੈਲਟ ਹੁੰਦਾ ਜਾਣਾ, ਪੂਰਾ ਫਲੇਵਰ ਗਾਜਰਾਂ ਦੇ ਵਿੱਚ ਆਉਂਦਾ ਜਾਣਾ। ਦੇਖੋ ਬਿਲਕੁਲ ਗਰਮਾ ਗਰਮ ਗਾਜਰਾਂ ਦਾ ਸਾਡਾ ਗਜਰੇਲਾ, ਰਸਿਆ ਮਿਸਿਆ ਗਜਰੇਲਾ ਬਣ ਰਿਹਾ ਆ। 2 ਕਿੱਲੋ ਗਾਜਰਾਂ ਆ, ਇਹਦੇ ਵਿੱਚ ਕੋਈ ਮਾਪ ਤੋਲ ਨਹੀਂ ਮੈਂ ਰੱਖਿਆ, ਆਪਣੇ ਅੰਦਾਜ਼ੇ ਨਾਲ ਤੁਸੀਂ ਖੰਡ ਚੀਨੀ ਜੋ ਵੀ ਪਾਉਣਾ ਚਾਹੁੰਦੇ ਆ ਤੁਸੀਂ ਪਾ ਸਕਦੇ ਆ। ਅਤੇ ਅਗਰ ਤੁਸੀਂ ਚਾਹੋ ਤਾਂ ਗੁੜ ਵੀ ਪਾ ਸਕਦੇ, ਪਰ ਖੰਡ ਦੇ ਨਾਲ ਥੋੜ੍ਹਾ ਜਿਹਾ ਇਹਨਾਂ ਦਾ ਜਿਹੜਾ ਕਲਰ ਆ ਗਾਜਰਾਂ ਦਾ ਬਹੁਤ ਵਧੀਆ ਇਹਦਾ ਕਲਰ ਆਉਂਦਾ ਆ। ਡਾਰਕ ਕਲਰ ਜੋ ਹੁੰਦਾ ਹੈ ਗਾਜਰਾਂ ਦਾ ਗਜਰੇਲੇ ਦਾ ਉਹ ਆਉਂਦਾ ਆ। ਤੁਸੀਂ ਚਾਹੋ ਤਾਂ ਗੁੜ ਪਾ ਸਕਦੇ ਆ, ਪਰ ਇਹ ਮੈਂ ਖੰਡ ਦੀਆਂ ਹੀ ਬਣਾਈਆਂ। ਇੱਕ ਕੌਲੀ ਮੈਂ ਭਰ ਕੇ ਪਹਿਲਾਂ ਪਾ ਲਈ ਆ ਅਤੇ ਮੈਂ ਅੱਧੀ ਕੁ ਕੌਲੀ ਹੋਰ ਪਾਉਂਗੀ ਕਿਉਂਕਿ 2 ਕਿੱਲੋ ਗਾਜਰਾਂ ਆ। ਗਜਰੇਲੇ ਦੇ ਵਿੱਚ ਜਿਹੜਾ ਮਿੱਠਾ ਆ ਬਿਲਕੁਲ ਬਰਾਬਰ ਦਾ ਹੀ ਸੋਹਣਾ ਲੱਗਦਾ, ਥੋੜ੍ਹਾ ਬਹੁਤ ਤੁਸੀਂ ਘੱਟ ਕਰ ਸਕਦੇ ਆ। ਵੈਸੇ 2 ਕਿੱਲੋ ਗਾਜਰਾਂ ਦੇ ਵਿੱਚ 2 ਕੌਲੀਆਂ ਮੈਂ ਪਾਉਂਦੀ ਆ, ਪਰ ਅੱਜ ਮੈਂ ਇਹਦੇ ਵਿੱਚ 1.5 ਕੌਲੀ ਪਾਈ ਆ ਕਿਉਂਕਿ ਸਾਡੇ ਮਿੱਠਾ ਅਸੀਂ ਬਹੁਤ ਘਟਾ ਦਿੱਤਾ ਆ ਅੱਗੇ ਨਾਲੋਂ, ਸਪੈਸ਼ਲੀ ਜਿਹੜੀ ਖੰਡ ਆ ਇਹ ਘੱਟ ਕਰ ਦਿੱਤੀ, ਇਸ ਕਰਕੇ ਮੈਂ 1.5 ਕੌਲੀ ਹੀ ਖੰਡ ਦੀ ਪਾਈ ਆ। ਤੁਸੀਂ ਚਾਹੋ ਤਾਂ ਤੁਸੀਂ ਵੱਧ ਘੱਟ ਕਰ ਸਕਦੇ ਆ ਆਪਣੇ ਟੇਸਟ ਦੇ ਅਕੋਰਡਿੰਗ। ਅਗਰ ਤੁਸੀਂ ਜ਼ਿਆਦਾ ਖਾਂਦੇ ਆ ਜ਼ਿਆਦਾ ਪਾ ਲਓ, ਘੱਟ ਖਾਂਦੇ ਆ ਤਾਂ ਤੁਸੀਂ ਘੱਟ ਕਰ ਲਓ। ਅਤੇ ਜੀ ਇਸ ਤਰ੍ਹਾਂ ਇਹਨੂੰ ਮੈਂ ਢੱਕ ਕੇ 3 ਕੁ ਮਿੰਟ, 3-4 ਮਿੰਟ ਪਕਾਉਣਾ ਆ ਅਤੇ ਉਸ ਤੋਂ ਬਾਅਦ ਇਹਨੂੰ ਮੈਂ ਫਿਰ ਹਿਲਾਉਣਾ ਆ। ਜਦੋਂ ਆਪਾਂ ਚੀਨੀ ਪਾਉਣੀ ਆ, ਚੀਨੀ ਨੇ ਮੈਲਟ ਹੋਣਾ, ਚੀਨੀ ਨੇ ਪਾਣੀ ਛੱਡਣਾ। ਦੇਖੋ ਕਿੰਨਾ ਵਧੀਆ ਜੂਸੀ ਜਿਹਾ ਪਾਣੀ ਨਿਕਲਿਆ ਆ। ਅਤੇ ਇਸ ਪਾਣੀ ਦੇ ਵਿੱਚ, ਚੀਨੀ ਦੇ ਪਾਣੀ ਦੇ ਵਿੱਚ ਹੀ ਇਹ ਗਾਜਰਾਂ ਸਾਡੀਆਂ ਪੱਕਣੀਆਂ ਆ। ਤੁਸੀਂ ਦੇਖਿਓ ਜਦੋਂ ਗਾਜਰਾਂ ਬਣ ਕੇ ਤਿਆਰ ਹੋਣੀਆਂ, ਅਤੇ ਇਹ ਜਿਹੜਾ ਇਹਦਾ ਇੱਕ ਲੱਛਾ ਹੁੰਦਾ ਆ, ਇੱਕ ਜਿਹੜੇ ਇਹਦੇ ਪੀਸਿਸ ਜੇ ਗਾਜਰਾਂ ਦੇ ਕੱਦੂਕਸ ਕਰਕੇ ਕੀਤੇ ਹੋਏ ਹੁੰਦੇ ਆ, ਇਹ ਮੈਸ਼ ਨਹੀਂ ਹੋਣੇ ਪਰ ਸੋਫਟ ਬਹੁਤ ਹੋਣੇ ਆ। ਇਹਨਾਂ ਦੇ ਵਿੱਚ ਇਕੱਲੇ ਇਕੱਲੇ ਦਾਣੇ ਦੇ ਵਿੱਚ ਫਲੇਵਰ ਜਿਹੜਾ ਆ ਇਹ ਗਾਜਰਾਂ ਦੇ ਵਿੱਚ ਚਲਾ ਜਾਣਾ ਆ, ਹਰ ਇੱਕ ਚੀਜ਼ ਦਾ ਜੋ ਆਪਾਂ ਇਹਦੇ ਵਿੱਚ ਪਾਣੀ ਆ। ਅਤੇ ਮੈਂ ਦੇਖਿਆ ਮੈਸ਼ ਕਰਕੇ ਗਾਜਰਾਂ ਹਲਕੀਆਂ ਜਿਹੀਆਂ ਕਸਰ ਰਹਿੰਦੀ ਸੀ ਅਤੇ ਇਹਨੂੰ ਮੈਂ ਢੱਕ ਕੇ ਫਿਰ ਮੈਂ 2 ਤੋਂ 3 ਮਿੰਟ ਫਿਰ ਪਕਾਉਣਾ ਅਤੇ ਦੂਸਰੇ ਪਾਸੇ ਮੈਂ ਦੁੱਧ ਬੋਇਲ ਕਰਨ ਲਈ ਰੱਖਿਆ ਹੋਇਆ ਆ। ਆਹ ਦੇਖੋ ਜੀ, ਹੁਣ ਦੁਬਾਰਾ ਫਿਰ ਇਹਨੂੰ ਮੈਂ ਮਿਕਸ ਕਰਨਾ ਆ, ਹਿਲਾਉਣਾ ਆ। ਜਿਹੜਾ ਮੋਟੇ ਤਲੇ ਦਾ ਬਰਤਨ ਹੁੰਦਾ ਉਹਦਾ ਇਹੀ ਫਾਇਦਾ ਹੁੰਦਾ ਆ ਕਿ ਜਿਹੜੀ ਸਾਡੀ ਆਪਾਂ ਕੋਈ ਵੀ ਚੀਜ਼ ਬਣਾਉਂਦੇ ਆ ਤਲੇ ਦੇ ਨਾਲ ਨਹੀਂ ਚਿਪਕਦੀ। ਅਗਰ ਥੱਲੇ ਲੱਗ ਜਾਵੇ ਨਾ, ਫਿਰ ਇਹ ਸਾਰੀ ਕੋਈ ਵੀ ਚੀਜ਼ ਹੋਵੇ, ਚਾਹੇ ਸਬਜ਼ੀ ਹੋਵੇ, ਚਾਹੇ ਕੋਈ ਮਿੱਠੀ ਚੀਜ਼ ਹੋਵੇ, ਸਵੀਟ ਡਿਸ਼ ਹੋਵੇ, ਤਾਂ ਟੇਸਟ ਖਰਾਬ ਹੋ ਜਾਂਦਾ ਆ। ਆਹ ਦੇਖੋ ਜੀ, ਇਹਨੂੰ ਮੈਂ ਬਿਲਕੁਲ ਇਹਨੂੰ ਮੈਂ ਤੁਹਾਨੂੰ ਦਿਖਾ ਰਹੀ ਹਾਂ ਨੇੜੇ ਕਰਕੇ ਕੈਮਰੇ ਦੇ, ਕਿਉਂਕਿ ਸਟੀਮ ਬਹੁਤ ਆ ਰਹੀ ਸੀਗੀ ਕਿ ਗਾਜਰਾਂ ਦਾ ਜਿਹੜਾ ਕਲਰ ਆ ਉਹ ਤੁਹਾਨੂੰ ਪਰਫੈਕਟ ਨਹੀਂ ਪਤਾ ਲੱਗ ਰਿਹਾ, ਪਰ ਕਲਰ ਬਹੁਤ ਹੀ ਵਧੀਆ, ਬਹੁਤ ਹੀ ਜ਼ਿਆਦਾ ਬਰਾਈਟ ਕਲਰ ਆ ਰਿਹਾ ਸੀ ਨਿਕਲ ਕੇ। ਅਤੇ ਕਿਉਂਕਿ ਅੱਜ ਕੱਲ੍ਹ ਸੀਜ਼ਨਿੰਗ ਦੀਆਂ ਇਹ ਸਬਜ਼ੀ ਗਾਜਰਾਂ ਆ ਰਹੀਆਂ ਅਤੇ ਬਹੁਤ ਵਧੀਆ। ਦੇਖੋ ਜੀ, ਦੁੱਧ ਬੋਇਲ ਹੋ ਗਿਆ, ਮੈਂ ਗੈਸ ਦੀ ਫਲੇਮ ਬੰਦ ਕਰ ਦਿੱਤੀ ਆ। ਅਤੇ ਜੀ ਇੱਧਰ ਸਾਡੀਆਂ ਗਾਜਰਾਂ ਨੂੰ ਆਪਾਂ ਮੈਂ ਢੱਕ ਕੇ ਥੋੜ੍ਹਾ ਟਾਈਮ ਹੋਰ ਪਕਾਉਣਾ ਆ, ਕਿਉਂਕਿ ਆਪਾਂ ਜਿਹੜਾ ਇਹਦੀ ਖੰਡ ਆ, ਖੰਡ ਆਪਾਂ ਚੀਨੀ ਪਾਈ ਸੀ, ਉਹ ਜਿਹੜੀ ਮੈਲਟ ਹੋਈ ਸੀ ਉਹਦੇ ਵਿੱਚ ਹੀ ਗਾਜਰਾਂ ਨੇ ਬਿਲਕੁਲ ਜੂਸੀ ਬਣਨਾ ਆ ਅਤੇ ਬਹੁਤ ਟੇਸਟੀ ਬਣਨਾ ਆ। ਅਤੇ ਹੁਣ ਜਿਹੜੀ ਆ ਸਟੀਮ ਭਾਫ ਨਿਕਲ ਰਹੀ ਸੀ ਇਹਦੇ ਵਿੱਚੋਂ, ਗਜਰੇਲੇ ਦੇ ਵਿੱਚੋਂ, ਇਹਦੀ ਖੁਸ਼ਬੂ ਬਹੁਤ ਵਧੀਆ ਆ ਰਹੀ ਸੀ, ਕਿਉਂਕਿ ਮੈਂ ਇਹਦੇ ਵਿੱਚ ਘਿਓ ਪਾਇਆ ਸੀ 2-3 ਚਮਚ, ਅਤੇ ਉਹਦੇ ਨਾਲ ਇਹ ਪੂਰੇ ਘਰ ਦੇ ਵਿੱਚ ਖੁਸ਼ਬੂ ਗਜਰੇਲੇ ਦੀ ਮਹਿਕ ਰਹੀ ਸੀ। ਹਜੇ ਤਾਂ ਖੁਸ਼ਬੂ ਆਊਗੀ ਜੀ, ਆਪਾਂ ਹੋਰ ਵੀ ਚੀਜ਼ਾਂ ਅੱਗੇ ਪਾਉਣੀਆਂ ਆ, ਉਹ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਸ ਤਰ੍ਹਾਂ ਤੁਸੀਂ ਦੇਖੋ ਜੀ, ਬਿਲਕੁਲ ਇਹਦਾ ਪਾਣੀ ਜਿਹੜਾ ਸੋਖ ਹੋ ਗਿਆ ਆ। ਦੇਖੋ ਗਾਜਰਾਂ ਕਿੰਨੀਆਂ ਕੁ ਰਹਿ ਗਈਆਂ, ਕਲਰ ਬਹੁਤ ਸੋਹਣਾ ਆਇਆ। ਅਤੇ ਬਣਾਇਓ ਜ਼ਰੂਰ ਜੀ, ਬਹੁਤ ਵਧੀਆ ਬਣਦੀਆਂ ਆ। ਆਹ ਦੇਖੋ, ਬਹੁਤ ਸੋਹਣਾ ਕਲਰ ਆਇਆ ਅਤੇ ਗਾਜਰਾਂ ਬਿਲਕੁਲ ਸੋਫਟ ਹੋ ਚੁੱਕੀਆਂ ਆ, ਦੇਖ ਸਕਦੇ ਹੋ ਤੁਸੀਂ। ਅਤੇ ਜੀ ਹੁਣ ਆਪਾਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਹਲਕਾ ਹਲਕੇ ਜਿਹੇ ਬਬਲਸ ਜਿਹੇ ਰਹਿ ਗਏ ਆ, ਕਿਉਂਕਿ ਜਿਹੜਾ ਖੰਡ ਦਾ ਪਾਣੀ ਹੁੰਦਾ ਉਹਨੂੰ ਬਿਲਕੁਲ ਸੋਖ ਕਰਨਾ ਹੁੰਦਾ ਆ ਆਪਾਂ, ਠੀਕ ਆ ਜੀ। ਅਤੇ ਇਸ ਤੋਂ ਬਾਅਦ ਜੀ ਹੁਣ ਮੈਂ ਇਹਦੇ ਵਿੱਚ ਪਾਉਣਾ ਆ ਦੁੱਧ। ਅਤੇ ਗਾਜਰਾਂ ਦਾ ਕਲਰ ਬਹੁਤ ਸੋਹਣਾ ਆਇਆ ਅਤੇ ਖੁਸ਼ਬੂ ਬਹੁਤ ਸੋਹਣੀ ਆ ਰਹੀ ਸੀਗੀ। ਲਓ ਜੀ, ਹੁਣ ਮੈਂ ਇਹਨਾਂ ਦੇ ਵਿੱਚ ਪਾਉਂਗੀ ਦੁੱਧ। ਦੁੱਧ ਤਕਰੀਬਨ ਮੈਂ ਮਲਾਈ ਵਿੱਚ ਹੀ ਮਲਾਈ ਸੀ, ਮਲਾਈ ਦੇ ਸਮੇਤ ਅੱਧਾ ਕਿੱਲੋ ਦੁੱਧ ਗਰਮ ਕਰਕੇ ਮੈਂ ਪਾ ਦਿੱਤਾ ਗਾਜਰਾਂ ਦੇ ਵਿੱਚ। ਦੇਖੋ ਜੀ ਕਿੰਨਾ ਵਧੀਆ। ਦੁਬਾਰਾ ਫੇਰ ਹੁਣ ਇਹਨਾਂ ਨੂੰ ਪਕਾਉਣਾ ਆ ਚੰਗੀ ਤਰ੍ਹਾਂ, ਤਾਂ ਜੋ ਜਿਹੜਾ ਇਹ ਦੁੱਧ ਆ ਇਹ ਬਿਲਕੁਲ ਗਾਜਰਾਂ ਇਹਨੂੰ ਸੋਖ ਕਰ ਲੈਣ। ਅਤੇ ਗਾਜਰਾਂ ਨੂੰ ਨਹੀਂ ਆਪਾਂ ਸੁਕਾਉਣਾ, ਅਤੇ ਦੁੱਧ ਨੂੰ ਹੀ ਗਾਜਰਾਂ ਨੇ ਹੀ ਸੋਖ ਕਰ।
ਤਾਂ ਜੋ ਜਿਹੜਾ ਇਹਦਾ ਟੇਸਟ ਆ ਨਾ, ਉਹ ਗਾਜਰਾਂ ਦੇ ਵਿੱਚ, ਗਾਜਰਾਂ ਦੇ ਲੱਛਿਆਂ ਦੇ ਵਿੱਚ, ਗਜਰੇਲੇ ਦੇ ਵਿੱਚ ਪੂਰੀ ਤਰ੍ਹਾਂ ਟੇਸਟ ਦੁੱਧ ਦਾ ਆ ਜਾਵੇ ਅਤੇ ਫਲੇਵਰ ਵੀ ਆ ਜਾਵੇ। ਆ ਦੇਖੋ, ਇਸ ਤਰ੍ਹਾਂ ਇਹਨਾਂ ਨੂੰ ਪਕਾਉਣ ਤੋਂ ਬਾਅਦ ਥੋੜ੍ਹਾ ਟਾਈਮ, ਅਤੇ ਮੈਂ ਹੁਣ ਪਾ ਰਹੀ ਹਾਂ ਇਹਦੇ ਵਿੱਚ ਜੀ ਸੁੱਕਾ ਦੁੱਧ। ਇੱਕ ਕੌਲੀ ਭਰ ਕੇ ਲਈ ਸੀ, ਅੱਧੀ ਕੌਲੀ ਮੈਂ ਸੁੱਕੇ ਦੁੱਧ ਦੀ ਪਾ ਲਈ ਆ, ਡਰਾਈ ਮਿਲਕ ਪਾਊਡਰ ਜਿਹਨੂੰ ਆਪਾਂ ਕਹਿੰਦੇ ਹਾਂ। ਇਹ ਜਿਹੜਾ ਆ ਜੀ, ਇਹਨੇ ਬਿਲਕੁਲ ਮਾਵੇ ਵਾਲਾ ਟੇਸਟ ਦੇਣਾ ਆ। ਸੁੱਕੇ ਦੁੱਧ ਨੇ ਬਿਲਕੁਲ ਮਾਵੇ ਵਾਲਾ। ਤੁਸੀਂ ਖਾਓਗੇ ਅਤੇ ਜੇ ਤੁਸੀਂ ਬਿਨਾਂ ਦੱਸੇ ਤੋਂ ਵੀ ਖਿਲਾਓਗੇ, ਹਰ ਕੋਈ ਇਹੀ ਕਹੂਗਾ ਕਿ ਇਹਦੇ ਵਿੱਚ ਖੋਇਆ ਪਾਇਆ ਆ, ਤੁਸੀਂ ਕਿੰਨਾ ਖੋਇਆ ਪਾਇਆ ਜਾਂ ਕਿੱਦਾਂ ਪਾਇਆ ਜਾਂ ਕਦੋਂ ਪਾਇਆ, ਪਰ ਇਹਦਾ ਟੇਸਟ ਬਿਲਕੁਲ ਮਾਵੇ ਵਾਲਾ ਹੀ ਆਉਣਾ ਆ। ਬਹੁਤ ਹੀ ਅਮੇਜ਼ਿੰਗ ਟੇਸਟ ਆਉਂਦਾ ਆ, ਕਿਉਂਕਿ ਸੁੱਕਾ ਦੁੱਧ ਜਿਹੜਾ ਹੁੰਦਾ ਆ, ਅਗਰ ਮਾਵਾ ਜਾਂ ਖੋਇਆ ਨਾ ਹੋਵੇ, ਉਹੀ ਕੰਮ ਕਰਦਾ ਜੋ ਖੋਇਆ ਕੰਮ ਕਰਦਾ ਆ। ਦੇਖੋ ਜੀ, ਹੁਣ ਆਪਾਂ ਗਾਜਰਾਂ ਨੂੰ ਚੰਗੀ ਤਰ੍ਹਾਂ ਹੁਣ ਇਹਨੂੰ ਲਗਾਤਾਰ ਹਿਲਾਉਂਦੇ ਜਾਣਾ ਆ। ਹਿਲਾਉਣ ਤੋਂ ਬਾਅਦ ਅੱਧਾ ਕਿੱਲੋ ਦੁੱਧ ਹੋਰ ਬੋਇਲ ਹੋਣ ਵਾਸਤੇ ਰੱਖ ਦਿੱਤਾ ਆ, ਕਿਉਂਕਿ ਆਪਾਂ 2 ਕਿੱਲੋ ਗਾਜਰਾਂ ਦੇ ਵਿੱਚ ਤਕਰੀਬਨ ਕਿੱਲੋ ਦੁੱਧ ਵਿਦ ਮਲਾਈ, ਜੋ ਮਲਾਈ ਹੁੰਦੀ ਆ ਸਾਰੀ ਵਿੱਚ ਹੀ ਹੁੰਦੀ ਆ, ਅਤੇ ਅੱਧਾ ਕਿੱਲੋ ਦੁੱਧ ਮੈਂ ਹੋਰ ਪਾ ਦਿੱਤਾ। ਅਤੇ ਇੰਨੀਆਂ ਅਮੇਜ਼ਿੰਗ ਟੇਸਟੀ ਜੂਸੀ ਗਜਰੇਲਾ ਬਣਿਆ ਨਾ ਕਿ ਤੁਸੀਂ ਇੱਕ ਵਾਰੀ ਬਣਾਉਂਗੇ, ਤੁਹਾਡਾ ਮਨ ਨਹੀਂ ਭਰੂਗਾ, ਤੁਹਾਡਾ ਪੇਟ ਭਰ ਜੂਗਾ ਖਾ ਕੇ, ਪਰ ਦਿਲ ਨਹੀਂ ਭਰਨਾ, ਮਨ ਕਰਨਾ ਕਿ ਹੋਰ ਖਾਈਏ, ਇੰਨਾ ਟੇਸਟੀ ਬਣਿਆ ਸੀ। ਅਤੇ ਸੇਮ ਉਹੀ ਟੇਸਟ ਹੁੰਦਾ ਆ ਜੋ ਆਪਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਖਾਂਦੇ ਹਾਂ, ਇੰਜੋਏ ਕਰਦੇ ਹਾਂ ਜੀ। ਲਓ ਜੀ, ਗਜਰੇਲਾ ਸਾਡਾ ਬਣ ਕੇ ਹੋ ਗਿਆ ਤਕਰੀਬਨ ਤਿਆਰ। ਇੰਨਾ ਕੁ ਹੀ ਜੂਸੀ ਜਿਹਾ ਆਪਾਂ ਰੱਖਣਾ ਆ। ਹਜੇ ਗੈਸ ਦੀ ਫਲੇਮ ਬੰਦ ਨਹੀਂ ਕਰਨੀ, ਗੈਸ ਦੀ ਫਲੇਮ ਚੱਲ ਰਹੀ ਆ। ਮੈਂ ਤੁਹਾਨੂੰ ਦਿਖਾ ਰਹੀ ਹਾਂ ਇਹਦਾ ਟੈਕਸਚਰ ਅਤੇ ਕਿੰਨਾ ਵਧੀਆ ਆ, ਟੇਸਟ ਹੋਰ ਵੀ ਵਧੀਆ ਹੋਊਗਾ। ਹਜੇ ਇਹਨੇ ਹੋਰ ਪੱਕੀ ਜਾਣਾ ਆ, ਉਨੀ ਦੇਰ ਆਪਾਂ ਜੋ ਵੀ ਹੋਰ ਚੀਜ਼ਾਂ ਪਾਉਣੀਆਂ ਆ ਉਹ ਇਹਦੇ ਵਿੱਚ ਪਾਉਣੀਆਂ। ਲਾਸਟ ਦੇ ਵਿੱਚ ਮੈਂ ਇਹਦੇ ਵਿੱਚ ਪੂਰਾ ਇੱਕ ਚਮਚ ਭਰ ਕੇ ਦੇਸੀ ਘਿਓ ਦਾ ਹੋਰ ਪਾਇਆ, ਕਿਉਂਕਿ ਦੇਸੀ ਘਿਓ ਪਾਉਣ ਦੇ ਨਾਲ ਜਿਹੜਾ ਇਹਦਾ ਫਲੇਵਰ ਆ ਹੋਰ ਵੀ ਵੱਧ ਕੇ ਆਉਂਦਾ ਆ, ਬਹੁਤ ਹੀ ਵਧੀਆ ਟੇਸਟ ਆਉਂਦਾ ਆ ਦੇਸੀ ਘਿਓ ਪਾਉਣ ਦੇ ਨਾਲ। ਬਹੁਤ ਜ਼ਿਆਦਾ ਵੀ ਦੇਸੀ ਘਿਓ ਨਹੀਂ ਪਾਉਣਾ ਜੇ ਕੋਈ ਕਿਸੇ ਨੂੰ ਨੁਕਸਾਨ ਕਰੇ, ਜਿੰਨਾ ਕੁ ਸਾਨੂੰ ਜ਼ਰੂਰਤ ਆ ਉਨਾ ਕੁ ਪਾਉਣਾ ਆ। ਇਹਨੇ ਹੀ ਟੇਸਟ ਨੂੰ ਬਹੁਤ ਹੀ ਵਧਾ ਦੇਣਾ ਆ ਜੀ ਜਿਹੜਾ ਆਪਾਂ ਇਹ ਪਾਇਆ ਆ। ਥੋੜ੍ਹਾ ਬਹੁਤ ਜ਼ਰੂਰਤ ਪਈ ਤਾਂ ਅੱਧਾ ਚਮਚ ਹੋਰ ਪਾਵਾਂਗੇ ਅਤੇ ਇੰਨਾ ਹੀ ਬਹੁਤ ਆ। ਹੁਣ ਜੀ ਜਿਹੜਾ ਬਚਿਆ ਹੋਇਆ ਮਿਲਕ ਪਾਊਡਰ ਸੀ, ਸੁੱਕਾ ਦੁੱਧ ਸੀ, ਅੱਧੀ ਕੌਲੀ ਪਹਿਲਾਂ ਪਾਈ ਸੀ, ਅੱਧੀ ਕੌਲੀ ਮੈਂ ਹੁਣ ਪਾ ਦਿੱਤੀ ਆ ਜੀ ਮਿਲਕ ਪਾਊਡਰ ਦੀ, ਸੁੱਕੇ ਦੁੱਧ ਦੀ ਜੀ। ਇਹ ਹੁਣ ਆਪਾਂ ਫੇਰ ਇਹਨੂੰ ਮਿਕਸ ਕਰਨਾ ਆ, ਹਿਲਾਉਣਾ ਆ, ਚੰਗੀ ਤਰ੍ਹਾਂ ਪਕਾਉਣਾ ਆ। ਨਾਲ ਹੀ ਇਹਦੇ ਵਿੱਚ ਮੈਂ 2 ਤੋਂ 3 ਮੁੱਠੀਆਂ ਭਰ ਕੇ ਕਿਸ਼ਮਿਸ਼ ਦੀਆਂ, ਜਿਹਨੂੰ ਦਾਖਾਂ ਕਹਿੰਦੇ, ਉਹ ਲਈਆਂ ਆ। ਅਤੇ ਬਾਕੀ ਡਰਾਈ ਫਰੂਟ ਜੋ ਵੀ ਘਰ ਦੇ ਵਿੱਚ ਅਵੇਲੇਬਲ ਹੈਗਾ ਆ, ਬਦਾਮ ਆ, ਕਾਜੂ ਆ, ਜਾਂ ਜਿਹੜੇ ਖਰਬੂਜੇ ਦੇ ਬੀਜ ਹੁੰਦੇ, ਕੋਈ ਵੀ ਹੁੰਦੇ, ਇਹਨਾਂ ਨੂੰ ਛੋਟੇ ਛੋਟੇ ਕੱਟ ਕੇ ਤੁਸੀਂ ਇਹ ਪਾ ਸਕਦੇ। ਦੇਖੋ, ਖੁੱਲ੍ਹੇ ਦਿਲ ਦੇ ਨਾਲ ਮੈਂ ਤਕਰੀਬਨ ਇੱਕ ਕੌਲੀ ਹੋਣੀ ਆ ਛੋਟੀ, ਜੋ ਮੈਂ ਇਹਦੇ ਵਿੱਚ ਡਰਾਈ ਫਰੂਟ ਦੀ ਪਾਈ ਆ। ਤੁਸੀਂ ਚਾਹੋ ਤਾਂ ਤੁਸੀਂ ਹੋਰ ਵੀ ਪਾ ਸਕਦੇ ਆ, ਜਿੰਨਾ ਚਾਹੋ ਤੁਸੀਂ ਪਾ ਸਕਦੇ ਆ। ਅਤੇ ਇਹਨੂੰ ਹੁਣ ਆਪਾਂ ਮਿਕਸ ਕਰਨਾ ਆ ਚੰਗੀ ਤਰ੍ਹਾਂ, ਡਰਾਈ ਫਰੂਟ ਨੂੰ ਵੀ ਅਤੇ ਇਹ ਜਿਹੜਾ ਆਪਾਂ ਮਿਲਕ ਪਾਊਡਰ ਪਾਇਆ ਇਹਨੂੰ ਵੀ। ਜਿਹੜੀਆਂ ਆਪਾਂ ਕਿਸ਼ਮਿਸ਼ ਪਾਈਆਂ, ਦਾਖਾਂ ਪਾਈਆਂ, ਇਹਨਾਂ ਨੇ ਬਿਲਕੁਲ ਗਜਰੇਲੇ ਦੇ ਵਿੱਚ ਚੰਗੀ ਤਰ੍ਹਾਂ ਫੁੱਲ ਜਾਣਾ ਆ ਅਤੇ ਬਹੁਤ ਹੀ ਵਧੀਆ ਟੇਸਟੀ ਲੱਗਦੀਆਂ ਮਿੱਠੀਆਂ ਮਿੱਠੀਆਂ ਜਦੋਂ ਅਸੀਂ ਖਾਂਦੇ ਹਾਂ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦੇਣਾ। ਗਜਰੇਲਾ ਸਾਡਾ ਬਣ ਕੇ ਤਿਆਰ ਹੋ ਗਿਆ। ਬਿਲਕੁਲ ਵੀ ਡਰਾਈ ਨਹੀਂ ਕਰਨਾ, ਜੂਸੀ ਜਿਹਾ ਰੱਖਣਾ ਹੈ ਇਸ ਤਰ੍ਹਾਂ। ਦੇਖੋ ਜੀ ਤੁਸੀਂ, ਜਦੋਂ ਸਭ ਨੇ ਖਾਧਾ, ਸਾਰਿਆਂ ਨੂੰ ਬਹੁਤ ਪਸੰਦ ਆਇਆ ਗਜਰੇਲਾ। ਜਿਹੜਾ ਹੁਣ ਕੋਈ ਵੀ ਆਪਾਂ ਮਿੱਠੀ ਚੀਜ਼ ਬਣਾਉਂਦੇ ਹਾਂ, ਥੋੜ੍ਹਾ ਜਿਹਾ ਮਿੱਠਾ ਉਹਦੇ ਵਿੱਚ, ਕਦੇ ਕਦੇ ਤਾਂ ਆਪਾਂ ਖਾਣੀ ਹੁੰਦੀ ਚੀਜ਼, ਪਰ ਮਿੱਠਾ ਉਹਦੇ ਵਿੱਚ ਪਰਫੈਕਟ ਰੱਖਿਆ ਕਰੋ ਜੀ, ਘੱਟ ਵੀ ਨਹੀਂ ਰੱਖਣਾ। ਅਗਰ ਸਿਆਣੇ ਘੱਟ ਖਾਂਦੇ, ਉਹਨਾਂ ਲਈ ਘੱਟ ਮਿੱਠਾ ਕਰ ਲਓ, ਪਰ ਗਜਰੇਲਾ ਤਾਂ ਆਮ ਥੋੜ੍ਹੀ ਜਿਹੀ ਚੀਜ਼ ਮਿੱਠੇ ਨਾਲ ਹੀ ਸੋਹਣੀ ਲੱਗਦੀ ਆ। ਲਓ ਜੀ, ਨਾ ਮਿੱਠਾ ਬਹੁਤ ਜ਼ਿਆਦਾ ਸੀ ਨਾ ਘੱਟ ਸੀ, ਬਣ ਕੇ ਤਿਆਰ ਹੋ ਗਿਆ ਸਾਡਾ ਗਜਰੇਲਾ ਜੀ। ਲਓ ਜੀ, ਹੁਣ ਮੈਂ ਇਹਨਾਂ ਨੂੰ ਸਰਵ ਕਰਨਾ ਆ ਸਰਵਿੰਗ ਪਲੇਟ ਦੇ ਵਿੱਚ। ਦੇਖੋ ਜੀ, ਜਿਹੜੇ ਥੋੜ੍ਹੇ ਥੋੜ੍ਹੇ ਇਹ ਸਾਡੇ ਸੁੱਕੇ ਦੁੱਧ ਦੇ ਪੀਸਿਸ ਜੇ ਬਣੇ ਹੋ ਆ, ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਹਲਕਾ ਹਲਕਾ ਕਰਨਾ, ਥੋੜ੍ਹੇ ਥੋੜ੍ਹੇ ਪੀਸ ਰਹਿ ਜਾਣ ਤਾਂ ਕੋਈ ਗੱਲ ਨਹੀਂ ਜੀ, ਖਾਣ ਨੂੰ ਬਹੁਤ ਵਧੀਆ ਲੱਗਦੇ ਆ। ਜਦੋਂ ਆਪਾਂ ਗਜਰੇਲਾ ਖਾਂਦੇ ਹਾਂ, ਟੇਸਟੀ ਲੱਗਦੇ ਆ, ਸਾਡੇ ਮੂੰਹ ਦੇ ਵਿੱਚ ਆਉਂਦੇ ਆ, ਬਹੁਤ ਵਧੀਆ ਲੱਗਦੇ ਆ। ਬਿਨਾਂ ਖੋਏ ਤੋਂ ਬਣਾਈ ਆ ਇਹ ਗਜਰੇਲਾ, ਪਰ ਤੁਹਾਨੂੰ ਇਹ ਨਹੀਂ ਮਹਿਸੂਸ ਹੋਵੇਗਾ ਕਿ ਤੁਸੀਂ ਬਿਨਾਂ ਖੋਏ ਤੋਂ ਬਣਾਇਆ ਆ। ਉਹੀ ਕੰਮ ਸੁੱਕਾ ਦੁੱਧ ਜਿਹੜਾ ਆਪਾਂ ਪਾਇਆ, ਉਹ ਖੋਏ ਦਾ ਹੀ ਕੰਮ ਕਰਦਾ ਆ ਬਿਲਕੁਲ। ਅਤੇ ਲਾਸਟ ਦੇ ਵਿੱਚ ਮੈਂ ਅੱਧਾ ਚਮਚ ਹੋਰ, ਮਤਲਬ ਛੋਟਾ ਚਮਚ ਇੱਕ ਮੰਨ ਕੇ ਚੱਲੋ, ਮੈਂ ਘਿਓ ਦਾ ਪਾਤਾ ਦੇਸੀ। ਲਓ ਜੀ, ਇੱਥੇ ਸਾਡਾ ਫਾਈਨਲੀ ਗਜਰੇਲਾ ਬਣ ਕੇ ਤਿਆਰ ਹੋ ਗਿਆ। ਦੇਖੋ, 2 ਕਿੱਲੋ ਗਾਜਰਾਂ ਦਾ ਕਿੰਨਾ ਸਾਰਾ ਗਜਰੇਲਾ ਬਣ ਕੇ ਤਿਆਰ ਹੋਇਆ ਆ। ਅਤੇ ਇਸ ਤਰੀਕੇ ਦੇ ਨਾਲ ਤੁਸੀਂ ਬਣਾ ਸਕਦੇ ਆ। ਜਿਹੜਾ ਖੋਇਆ ਆ ਉਹ ਮਹਿੰਗਾ ਵੀ ਮਿਲਦਾ ਆ। ਜਿਹੜਾ ਇਹ ਮਿਲਕ ਪਾਊਡਰ ਆ, ਇਹ ਸਾਨੂੰ ਤਕਰੀਬਨ 10 ਕੁ ਰੁਪਏ ਦਾ ਪਾਊਚ ਆ ਜਾਂਦਾ, ਵੱਧ ਤੋਂ ਵੱਧ ਸਾਡੇ 40 ਰੁਪਏ ਦੇ 4 ਪਾਊਚ ਆ ਜਾਂਦੇ ਆ, ਇੱਕ ਕੌਲੀ ਭਰ ਜਾਂਦੀ ਆ। ਅਤੇ ਜੀ ਇਹ ਹੈਗੀਆਂ ਛੋਟੀਆਂ ਇਲਾਇਚੀਆਂ, ਮੈਂ ਬੀਜ ਇਹਨਾਂ ਦੇ ਕੱਢ ਕੇ, ਇਲਾਇਚੀਆਂ ਦਾ ਛਿਲਕਾ ਅਲੱਗ ਕਰਕੇ ਬੀਜ ਜਿਹੜੇ ਆ ਮੈਂ ਪੀਸ ਲਏ ਸੀਗੇ ਛੋਟੀ ਇਲਾਇਚੀ ਦਾ। ਇਹਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਆ। ਛੋਟੀ ਇਲਾਇਚੀ ਜ਼ਰੂਰ ਪਾਇਓ, ਬਹੁਤ ਟੇਸਟੀ ਲੱਗਦੀ ਆ। ਅਤੇ ਜਿਹੜੇ ਛਿਲਕੇ ਹੁੰਦੇ ਛੋਟੀ ਇਲਾਇਚੀ ਦੇ, ਉਹਨਾਂ ਨੂੰ ਸੁੱਟਿਓ ਨਾ ਜੀ, ਉਹਨਾਂ ਨੂੰ ਚਾਹ ਦੇ ਵਿੱਚ ਤੁਸੀਂ ਪਾ ਕੇ ਚਾਹ ਬਣਾ ਸਕਦੇ ਆ ਬੋਇਲ ਕਰਕੇ, ਅਤੇ ਬਹੁਤ ਟੇਸਟੀ ਬਣਦੇ ਆ ਚਾਹ ਵੀ।
ਲਓ ਜੀ, ਗਜਰੇਲਾ ਗਰਮਾ ਗਰਮ ਤਿਆਰ ਆ, ਖਾਣ ਲਈ ਤਿਆਰ ਹੋ ਜਾਓ। ਜਿਹਨੂੰ ਜਿਹਨੂੰ ਪਸੰਦ ਆ ਜੀ ਜ਼ਰੂਰ ਬਣਾਇਓ, ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਤੁਹਾਨੂੰ ਪਸੰਦ ਆਇਆ, ਕਿਹੋ ਜਿਹਾ ਲੱਗਿਆ, ਇਹ ਰੈਸਪੀ ਕਿਹੋ ਜਿਹੀ ਲੱਗੀ। ਲਓ ਜੀ, ਕਦੇ ਲਾਈਟ ਦਾ ਇਸ਼ੂ ਬਹੁਤ ਹੋ ਰਿਹਾ ਸੀ। ਆ ਦੇਖੋ, ਤੁਸੀਂ ਦੇਖ ਸਕਦੇ ਆ, ਆਹ ਹੈਗੀ ਜੀ ਇਹਦੀ ਅਸਲੀ ਫਾਈਨਲੀ ਲੁੱਕ ਗਜਰੇਲੇ ਦੀ। ਆਹ ਲਓ ਜੀ, ਕਲਰ ਬਹੁਤ ਸੋਹਣਾ ਆਇਆ, ਕਿਉਂਕਿ ਇੱਕ ਪਾਸੇ ਤਾਂ ਸਟੀਮ ਨਿਕਲ ਰਹੀ ਸੀ, ਦੂਸਰੇ ਪਾਸੇ ਲਾਈਟ ਸਾਡੀ ਬਹੁਤ ਅੱਜ ਕਦੇ ਬੰਦ ਹੋ ਰਹੀ ਸੀ, ਕਦੇ ਆ ਰਹੀ ਸੀ, ਕਦੇ ਜਾ ਰਹੀ ਸੀ। ਇਸ ਕਰਕੇ ਥੋੜ੍ਹਾ ਜਿਹਾ ਦੇਖੋ ਤੁਸੀਂ ਦੇਖ ਸਕਦੇ ਹੋ, ਸੌਰੀ ਇਸ ਗੱਲ ਦੀ। ਅਤੇ ਮੈਂ ਹੁਣ ਲੱਗੀ ਹਾਂ ਸਰਵ ਕਰਨ। ਸਰਵ ਕਰਨ ਵਾਸਤੇ ਜੀ ਮੈਂ ਗੈਸ ਦੀ ਫਲੇਮ ਕਰ ਦੇਣੀ ਆ ਬੰਦ ਅਤੇ ਪੈਨ ਨੂੰ ਗੈਸ ਤੋਂ ਮੈਂ ਹੇਠਾਂ ਉਤਾਰਨ ਲੱਗੀ ਹਾਂ। ਲਓ ਜੀ, ਮੈਂ ਹੁਣ ਪਹਿਲਾਂ ਤਾਂ ਮੈਨੂੰ ਛੋਟੀ ਪਲੇਟ ਦੇ ਵਿੱਚ ਸਰਵ ਕੀਤਾ, ਪਰ ਉਹਦੇ ਵਿੱਚ ਫਿਰ ਵੀ ਗਜਰੇਲਾ ਬਹੁਤ ਬਚ ਗਿਆ ਸੀ। ਫਿਰ ਮੈਂ ਸੋਚਿਆ ਕਿ ਵੱਡੀ ਪਲੇਟ ਦੇ ਵਿੱਚ ਸਰਵ ਕਰਦੇ ਹਾਂ। ਦੇਖੋ, ਛੋਟੀ 'ਚ ਮੈਂ ਕਰਨ ਲੱਗੀ ਸੀ, ਕਿਉਂਕਿ ਛੋਟੀ ਦੇ ਵਿੱਚ ਆਉਣਾ ਨਹੀਂ। ਗਜਰੇਲਾ ਸਾਡਾ 2 ਕਿੱਲੋ ਗਾਜਰਾਂ ਦਾ ਆਇਆ ਜੀ। ਬਾਕੀ ਆਪਾਂ ਜਿਹੜੀਆਂ ਹੋਰ ਚੀਜ਼ਾਂ ਪਾਈਆਂ ਉਹਦੇ ਨਾਲ ਹੋਰ ਵੀ ਜ਼ਿਆਦਾ ਵਧੀਆ ਆ। ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਸੀ, ਬਹੁਤ ਹੀ ਵਧੀਆ ਸਮੈਲ ਆ ਰਹੀ ਸੀ ਸਾਡੇ ਗਜਰੇਲੇ ਦੀ ਜੀ। ਆਹ ਲਓ ਜੀ, ਫਾਈਨਲੀ ਸਾਡਾ ਗਜਰੇਲਾ ਬਣ ਕੇ ਤਿਆਰ ਹੋ ਗਿਆ, ਬਿਲਕੁਲ ਖੋਏ ਵਾਲਾ ਟੇਸਟ ਉਹੀ ਆ ਜੀ। ਅਗਰ ਤੁਸੀਂ ਇੱਕ ਵਾਰੀ ਬਣਾਓਗੇ ਨਾ, ਤੁਹਾਨੂੰ ਬਹੁਤ ਸੌਖਾ ਲੱਗਣਾ ਆ ਬਣਾਉਣਾ ਵੀ ਅਤੇ ਬਣਾ ਕੇ ਖਿਲਾਉਣਾ ਵੀ ਪੂਰੇ ਪਰਿਵਾਰ ਨੂੰ। ਕੋਈ ਗੈਸਟ ਆ ਜਾਵੇ ਤਾਂ ਬਹੁਤ ਹੀ ਜਲਦੀ, ਗਾਜਰਾਂ ਬਹੁਤ ਸਸਤੀਆਂ ਆ ਜੀ, ਆਪਾਂ ਬਣਾ ਕੇ ਘਰ ਦੇ ਵਿੱਚ ਇਹ ਤਿਆਰ ਕਰ ਸਕਦੇ ਹਾਂ ਜੀ। ਲਓ ਜੀ, ਅਤੇ ਪ੍ਰਦੀਪ ਗਈ ਹੋਈ ਸੀ ਜੀ ਸਕੂਲ, ਅਤੇ ਇਸ ਕਰਕੇ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਸੀਗੀ ਸਰਵ ਕਰਨ ਵਾਸਤੇ। ਲਓ ਜੀ, ਮੈਂ ਛੋਟੀ ਪਲੇਟ ਦੇ ਵਿੱਚ ਸਰਵ ਕਰਨ ਲੱਗੀ ਹਾਂ, ਪਰ ਮੇਰੇ ਮਨ ਨੂੰ ਇਹ ਲੱਗ ਰਿਹਾ ਸੀ ਕਿ ਮੈਂ ਵੱਡੀ ਪਲੇਟ ਦੇ ਵਿੱਚ ਕਰਾਂ, ਕਿਉਂਕਿ ਗਜਰੇਲਾ ਆਪਾਂ ਖੁੱਲ੍ਹੇ ਦਿਲ ਦੇ ਨਾਲ ਬਣਾਇਆ ਤਾਂ ਖੁੱਲ੍ਹੇ ਦਿਲ ਦੇ ਨਾਲ ਹੀ ਵੱਡੀ ਪਲੇਟ ਦੇ ਵਿੱਚ, ਵੱਡੀ ਡਿਸ਼ ਦੇ ਵਿੱਚ ਜਾਂ ਮਤਲਬ ਪਲੇਟ ਵੱਡੇ ਬਰਤਨ ਦੇ ਵਿੱਚ ਸਰਵ ਕਰੀਏ। ਜਿਵੇਂ ਵੀ ਚਾਹੋ ਤੁਸੀਂ ਗਰਮਾ ਗਰਮ ਖਾ ਸਕਦੇ ਆ ਅਤੇ ਸਭ ਨੂੰ ਖਿਲਾ ਸਕਦੇ ਆ ਜੀ। ਛੋਟੀ ਦੇ ਵਿੱਚ ਸਰਵ ਕਰਨ ਤੋਂ ਬਾਅਦ ਹੁਣ ਮੈਂ ਲੈ ਲਈ ਆ ਜੀ ਵੱਡੀ ਪਲੇਟ, ਕਿਉਂਕਿ ਗਜਰੇਲਾ ਵਧੀਆ ਬਣਿਆ ਸੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਰਕਤ ਪਾਈ ਆ, ਅਤੇ ਇਸ ਕਰਕੇ ਮੈਂ ਉਹਦੇ ਵਿੱਚੋਂ ਕੱਢ ਕੇ ਹੁਣ ਮੈਂ ਵੱਡੀ ਬਰਤਨ ਦੇ ਵਿੱਚ, ਵੱਡੀ ਪਲੇਟ ਦੇ ਵਿੱਚ ਮੈਂ ਸਰਵ ਕਰਨ ਲੱਗੀ ਹਾਂ, ਤਾਂ ਜੋ ਸਾਰਾ ਗਜਰੇਲਾ ਮੈਂ ਇਹਦੇ ਵਿੱਚ ਪਾ ਸਕਾਂ, ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਸਭ 'ਤੇ ਮਿਹਰ ਭਰਿਆ ਹੱਥ ਰੱਖਣ। ਖੁੱਲ੍ਹੇ ਜਿਗਰੇ ਨਾਲ ਬਣਾਇਆ ਆ ਤਾਂ ਖੁੱਲ੍ਹੇ ਜਿਗਰੇ ਨਾਲ ਹੀ ਆਪਾਂ ਸਰਵ ਕਰਾਂਗੇ। ਸਭ ਤੋਂ ਵੱਧ ਮੈਨੂੰ ਇਹ ਸ਼ੌਂਕ ਹੁੰਦਾ ਆ ਕਿ ਮੈਂ ਬਣਾ ਕੇ ਚੀਜ਼ ਸਭ ਨੂੰ ਖਿਲਾਵਾਂ, ਕਿ ਜਦੋਂ ਸਾਰੇ ਖਾਂਦੇ ਆ ਅਤੇ ਸਾਰੇ ਖੁਸ਼ ਹੁੰਦੇ ਆ ਅਤੇ ਮੈਨੂੰ ਖੁਸ਼ੀ ਉਹਦੇ ਵਿੱਚ ਹੀ ਮਿਲਦੀ ਆ। ਮੈਂ ਆਪ ਥੋੜ੍ਹਾ ਬਹੁਤ ਟੇਸਟ ਕਰਦੀ ਹੁੰਦੀ ਹਾਂ, ਪਰ ਬਹੁਤ ਜ਼ਿਆਦਾ ਨਹੀਂ, ਕਿਉਂਕਿ ਜ਼ਿਆਦਾ ਮੈਨੂੰ ਖੁਸ਼ੀ ਮਿਲਦੀ ਆ ਜਦੋਂ ਸਾਰੇ ਖੁਸ਼ ਹੋ ਕੇ ਖਾਂਦੇ ਆ ਅਤੇ ਸਾਰੇ ਖੁਸ਼ ਹੁੰਦੇ ਆ। ਅਤੇ ਤੁਸੀਂ ਵੀ ਇਸ ਤਰ੍ਹਾਂ ਬਣਾਇਓ ਜੀ।
ਬਣਾ ਕੇ ਇੰਜੋਏ ਕਰਿਓ, ਸਭ ਨੂੰ ਖਿਲਾਇਓ, ਆਪਣੇ ਪਰਿਵਾਰ ਨੂੰ ਵੀ ਖਿਲਾਇਓ, ਬਜ਼ੁਰਗਾਂ ਨੂੰ ਜ਼ਰੂਰ ਖਿਲਾਇਓ। ਗਰਮਾ ਗਰਮ ਸਰਦੀਆਂ ਦੀ ਇਹ ਡਿਸ਼ ਆ, ਬਹੁਤ ਸਰਦੀ ਪੈ ਰਹੀ ਆ ਜੀ। ਤੁਸੀਂ ਆਪਣਾ ਖਿਆਲ ਜ਼ਰੂਰ ਰੱਖਿਓ, ਬੱਚਿਆਂ ਦਾ ਖਿਆਲ ਰੱਖਿਓ, ਠੰਡ ਤੋਂ ਬਚ ਕੇ ਰਹਿਣਾ, ਬਜ਼ੁਰਗਾਂ ਨੂੰ ਬਚਾ ਕੇ ਰੱਖਣਾ ਜੀ, ਬੱਚਿਆਂ ਨੂੰ ਬਚਾ ਕੇ ਰੱਖਣਾ, ਆਪਣਾ ਵੀ ਖਿਆਲ ਰੱਖਣਾ ਅਤੇ ਜੀ ਗਰਮਾ ਗਰਮ ਇਸ ਤਰ੍ਹਾਂ ਦੀਆਂ ਚੀਜ਼ਾਂ ਖਾਂਦੇ ਰਹਿਣਾ। ਅਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਤੰਦਰੁਸਤੀਆਂ ਰੱਖੇ ਅਤੇ ਕਾਰੋਬਾਰਾਂ 'ਚ ਵਾਧੇ ਕਰੇ ਜੀ, ਬਰਕਤਾਂ ਪਾਵੇ ਜੀ। ਅਤੇ ਆਹ ਦੇਖੋ, ਮੈਂ ਇੰਨਾ ਸਾਰਾ ਗਜਰੇਲਾ ਪਾ ਲਿਆ, ਫਿਰ ਵੀ ਸਾਡਾ ਪਤੀਲੇ ਦੇ ਵਿੱਚ, ਪੈਨ ਦੇ ਵਿੱਚ ਇੰਨਾ ਗਜਰੇਲਾ ਬਚ ਗਿਆ ਆ। ਤੁਸੀਂ ਕੋਈ ਵੀ ਖਰਚ ਨਹੀਂ ਆਉਂਦਾ ਇੰਨਾ ਜ਼ਿਆਦਾ। ਖੰਡ ਤਾਂ ਆਪਣੇ ਚੀਨੀ ਘਰ ਦੇ ਵਿੱਚ ਹੁੰਦੀ ਆ ਅਤੇ ਆਪਾਂ ਲੈਣੀਆਂ ਹੁੰਦੀਆਂ ਗਾਜਰਾਂ ਜਾਂ ਡਰਾਈ ਮਿਲਕ ਪਾਊਡਰ ਲੈਣਾ ਆ ਅਤੇ ਬਾਕੀ ਦੁੱਧ ਵੀ ਸਾਡੇ ਘਰ ਦੇ ਵਿੱਚ ਹੁੰਦਾ ਆ ਜੀ। ਇੰਨਾ ਕੁ ਤਾਂ ਆਪਾਂ ਬਣਾ ਸਕਦੇ ਹਾਂ ਆਪਣੇ ਵਾਸਤੇ। ਸਭ ਤੋਂ ਵੱਡੀ ਗੱਲ ਇਹ ਆ ਕਿ ਚੀਜ਼ ਸਾਡੇ ਖੁੱਲ੍ਹੀ ਬਣਦੀ ਆ, ਬਾਜ਼ਾਰ ਤੋਂ ਲਿਆਂਦੇ ਹੋ ਆ ਚੀਜ਼ ਬਹੁਤ ਮਹਿੰਗੀ, ਇੰਨਾ ਗਜਰੇਲਾ ਸਾਨੂੰ ਬਹੁਤ ਮਹਿੰਗਾ ਮਿਲੂਗਾ, ਘੱਟੋ ਘੱਟ 400, 500, 600 ਤੱਕ ਮਿਲੂਗਾ, ਇਹ ਤੋਂ ਘੱਟੇ ਮਿਲੂਗਾ, ਮਤਲਬ ਗਜਰੇਲਾ ਘੱਟ ਮਿਲੂਗਾ, ਪੈਸੇ ਬਹੁਤ ਲੱਗਦੇ ਆ। ਤਾਂ ਤੁਸੀਂ ਘਰ ਬਣਾਓ ਅਤੇ ਇੰਜੋਏ ਕਰੋ, ਰੱਜ ਕੇ ਖਾਓ। ਉੱਪਰੋਂ ਦੀ ਮੈਂ ਡਰਾਈ ਫਰੂਟ ਹੋਰ ਪਾਤਾ, ਤੁਹਾਨੂੰ ਪਸੰਦ ਆ ਤੁਸੀਂ ਪਾ ਸਕਦੇ ਆ, ਕਾਜੂ ਪਾ ਲਓ, ਬਦਾਮ ਪਾ ਲਓ, ਤਾਂ ਜਾਂ ਤੁਸੀਂ ਇਹਦੇ ਵਿੱਚ ਕਿਸ਼ਮਿਸ਼ ਹੋਰ ਪਾ ਲਓ। ਅਤੇ ਆਹ ਦੇਖੋ ਜੀ, ਇਹਦੀ ਫਾਈਨਲੀ ਲੁੱਕ, ਪਲੇਟ ਭਰ ਕੇ ਸਾਡੀ ਗਜਰੇਲਾ ਸਾਡਾ ਬਣ ਕੇ ਹੋ ਗਿਆ ਤਿਆਰ ਜੀ। ਮੈਂ ਹੁਣ, ਪ੍ਰਦੀਪ ਤਾਂ ਹਜੇ ਤੱਕ ਸਕੂਲੋਂ ਨਹੀਂ ਆਈ ਸੀਗੀ, ਪਰ ਇਹਦਾ ਟੇਸਟ ਅੱਜ ਮੈਂ ਹੀ ਕਰੂੰਗੀ। ਮੈਂ ਟੇਸਟ ਕਰਕੇ ਦੱਸੂੰਗੀ ਤੁਹਾਨੂੰ ਕਿ ਕਿਹੋ ਜਿਹਾ ਬਣਿਆ। ਦੇਖੋ ਜੀ ਸਾਡਾ ਗਜਰੇਲਾ, ਵਾਓ, ਕਲਰ ਬਹੁਤ ਸੋਹਣਾ ਆਇਆ। ਬਿਲਕੁਲ ਵੀ ਕਲਰ ਦੇ ਵਿੱਚ ਇਸ ਤਰ੍ਹਾਂ ਨਹੀਂ ਹੋਇਆ ਕਿ ਪਕਾਉਣ ਦੇ ਵਿੱਚ ਕਲਰ ਇਹਦਾ ਫਿੱਕਾ ਹੋ ਗਿਆ ਜਾਂ ਕੁਛ ਹੋ ਗਿਆ, ਸਗੋਂ ਕਲਰ ਜੋ ਗਾਜਰਾਂ ਦਾ ਓਰੀਜਨਲ ਕਲਰ ਹੁੰਦਾ ਉਹੀ ਆਇਆ ਗਜਰੇਲੇ ਦਾ ਵੀ, ਅਤੇ ਖਾਣ ਨੂੰ ਵੀ ਬਹੁਤ ਟੇਸਟੀ ਲੱਗਦਾ ਆ। ਲਓ ਜੀ, ਮੈਂ ਟੇਸਟ ਕੀਤਾ, ਬਹੁਤ ਹੀ ਵਧੀਆ ਟੇਸਟ ਸੀ, ਮਿੱਠਾ ਬਿਲਕੁਲ ਪਰਫੈਕਟ ਸੀ, ਨਾ ਘੱਟ ਸੀ ਨਾ ਜ਼ਿਆਦਾ ਸੀ, ਜਿੰਨਾ ਕੁ ਮਿੱਠਾ ਹੋਣਾ ਚਾਹੀਦਾ ਉਨਾ ਕੁ ਹੋਈ ਹੀ ਸੀ। ਬਹੁਤੀਆਂ ਜ਼ਿਆਦਾ ਫਿੱਕੀਆਂ ਵੀ ਨਹੀਂ ਚੰਗੀਆਂ ਲੱਗਦੀਆਂ ਗਾਜਰਾਂ। ਸੋ ਜੀ ਇਸ ਤਰ੍ਹਾਂ ਬਣਾਇਓ ਤੁਸੀਂ। ਮੈਂ ਤੁਹਾਨੂੰ ਮਿਲਦੀ ਹਾਂ ਨੈਕਸਟ ਵੀਡੀਓ ਦੇ ਵਿੱਚ, ਨਵੀਂ ਰੈਸਪੀ ਲੈ ਕੇ ਆਉਂਗੀ। ਆਪਣਾ ਖਿਆਲ ਰੱਖਣਾ, ਆਪਣੇ ਪਰਿਵਾਰ ਦਾ ਖਿਆਲ ਰੱਖਣਾ, ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਕਾਰੋਬਾਰਾਂ 'ਚ ਵਾਧੇ ਕਰੇ, ਚੜ੍ਹਦੀ ਕਲਾ 'ਚ ਰਹੋ ਜੀ। ਅਤੇ ਤੁਹਾਨੂੰ ਹੈਪੀ ਲੋਹੜੀ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ, ਫਿਰ ਦੇਵਾਂਗੇ ਮੁਬਾਰਕਾਂ। ਅਤੇ ਆਪਣੀਆਂ ਦੁਆਵਾਂ ਅਸੀਸਾਂ 'ਚ ਮੈਨੂੰ ਯਾਦ ਰੱਖਣਾ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ, ਵਾਹਿਗੁਰੂ ਸਭ ਦਾ ਭਲਾ ਕਰੇ, ਸਰਬੱਤ ਦਾ ਭਲਾ ਕਰੇ।